ਪੁਰਖ ਨਿਰਭਉ ਨਿਰਵੈਰ। ਅਕਾਲ ਮੂਰਤ ਅਜੂਨੀ ਸੈਭੰ। ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ। ਹੈ ਭੀ ਸੱਚ। ਨਾਨਕ ਹੋਸੀ ਭੀ ਸੱਚ। ਜਾਂ ਬੁਲਾਵੈ ਜਾਂ ਬੋਲੈ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ੍ਹ ਜਾਇ। ਅੰਧ ਲਖੈ ਬਧਰੋ ਸੁਣੈ, ਜੋ ਕਾਲ ਕਿਰਪਾ ਕਰਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ
ਚਟੀਐ।
ਤੁਧ ਡਿਠੇ ਸੱਚੇ
ਪਾਤਸ਼ਾਹ,
ਮਲ ਜਨਮ
ਜਨਮ ਦੀ ਕਟੀਐ। ਵਾਹਿਗੁਰੂ ਸਾਹਿਬ ਜੀ। ਗਉੜੀ ਮਹੱਲਾ ਪੰਜਵਾਂ। ਜਾ ਕੋ ਬਿਸਰੈ RAM ਨਾਮ, ਤਾਹੂ ਕੋ ਪੀਰ। ਸਾਧ ਸੰਗਤ ਮਿਲ ਹਰ ਰਵਹਿ, ਸੇ ਗੁਣੀ ਗਹੀਰ।
ਜਾ ਕੋ ਬਿਸਰੈ RAM ਨਾਮ ਤਾਹੂ ਕੋ ਪੀਰ। ਸਾਧ ਸੰਗਤ ਮਿਲ ਹਰ ਰਵਹਿ ਸੇ ਗੁਣੀ ਗਹੀਰ। ਰਹਾਉ। ਜਾ ਕੋ ਗੁਰਮੁਖ ਹਿਰਦੈ ਬੁੱਧ, ਤਾ ਕੇ ਕਰ ਤਲ ਨਵ ਨਿਧ ਸਿਧ। ਜੋ ਜਾਣੈ ਹਰ ਪ੍ਰਭ ਧਨੀ, ਕਿਛ ਨਾਹੀ ਤਾ ਕੈ ਕਮੀ। ਕਰਣੈ ਹਾਰ ਪਛਾਨਿਆ, ਸਰਬ ਸੁਖ ਰੰਗ ਮਾਣਿਆ। ਹਰ ਧਨ ਜਾ ਕੈ ਗ੍ਰਹਿ ਵਸੈ, ਕਹੋ ਨਾਨਕ ਤਿਨ ਸੰਗ ਦੁਖ ਨਸੈ। ਹਰ ਧਨ ਜਾ ਕੈ ਗ੍ਰਹਿ ਵਸੈ, ਕਹੋ ਨਾਨਕ ਤਿਨ ਸੰਗ ਦੁਖ ਨਸੈ।
ਰਾਜਾਨ ਰਾਜ ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ। ਚਵਰ ਛਤਰ ਤਖਤ ਦੇ ਮਾਲਕ ਪਰਮ ਸਤਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਹਰ ਜਸ ਸਰਵਣ ਕਰਨ ਲਈ ਇਕੱਤਰ ਹੋਈ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੇ ਦੀਵਾਨ ਵਿੱਚ ਆਪਾਂ ਸਾਰਿਆਂ ਸਰਵਣ ਕੀਤਾ ਸੀ, ਰਸਨਾ ਜਪੀਐ ਏਕ ਨਾਮ, ਇਹਾਂ ਸੁਖ ਆਨੰਦ ਘਨਾ, ਆਗੈ ਜੀ ਕੈ ਸੰਗ ਕਾਮ। ਐ ਰਸਨਾ, ਤੂੰ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਨਾਮ ਨੂੰ ਜਪਣਾ ਕਰ।
ਉਹਦਾ ਜਪਿਆ ਹੋਇਆ ਨਾਮ ਇਸ ਸੰਸਾਰ ਦੇ ਵਿੱਚ ਰਹਿੰਦਿਆਂ ਤੇਰੀ ਸਹਾਇਤਾ ਕਰੇਗਾ ਤੇ ਉਹ ਹੀ ਨਾਮ ਪਰਲੋਕ ਦੇ ਵਿੱਚ ਵੀ ਤੇਰੀ ਬਾਂਹ ਫੜੇਗਾ। ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੀ ਪਾਵਨ ਬਾਣੀ ਦੇ ਵਿੱਚ ਲਿਖਦੇ ਨੇ ਕਿ ਐ ਰਸਨਾ, ਗੁਣ ਗੋਪਾਲ ਨਿਧ ਗਾਇਨ। ਐ ਰਸਨਾ, ਤੂੰ ਇਸ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਜਪਣਾ ਕਰ। ਤੇ ਨਿਧ ਦਾ ਭਾਵ ਹੈ ਸੁੱਖਾਂ ਦੇ ਖਜ਼ਾਨੇ, ਉਹਨਾਂ ਦੀ ਪ੍ਰਾਪਤੀ ਤੈਨੂੰ ਹੋਵੇਗੀ। ਇਸ ਨਾਮ ਦੇ ਜਪਦਿਆਂ ਜਪਦਿਆਂ ਤੈਨੂੰ ਹੋਰ ਕੀ ਪ੍ਰਾਪਤ ਹੋਵੇਗਾ? ਗੁਰਦੇਵ ਕਹਿ ਰਹੇ ਹਨ ਕਿ ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁਖ ਪਲਾਇਨ। ਜਦੋਂ ਰਸਨਾ ਦੇ ਨਾਲ ਐ ਮਨੁੱਖ ਤੂੰ ਉਹਦਾ ਨਾਮ ਜਪੇਗਾ ਤੇ ਤੇਰੇ ਮਨ ਦੇ ਅੰਦਰ ਸ਼ਾਂਤੀ ਪੈਦਾ ਹੋਵੇਗੀ। ਜਦੋਂ ਤੂੰ ਉਹਦਾ ਨਾਮ ਜਪੇਗਾ, ਆਤਮਿਕ ਅਡੋਲਤਾ ਪੈਦਾ ਹੋ ਜਾਵੇਗੀ, ਸਹਿਜ ਦੇ ਵਿੱਚ ਆ ਜਾਏਗਾ, ਸੁੱਖ ਮਿਲ ਜਾਣਗੇ ਤੇ ਸੰਸਾਰ ਦੇ ਜਿੰਨੇ ਵੀ ਦੁੱਖ ਨੇ, ਜਿਨ੍ਹਾਂ ਨੂੰ ਮਨੁੱਖ ਦੁੱਖ ਕਰਕੇ ਮੰਨਦਾ ਹੈ, ਗੁਰਦੇਵ ਕਹਿ ਰਹੇ ਹਨ ਕਿ ਜਦੋਂ ਤੂੰ ਰਸਨਾ ਦੇ ਨਾਲ ਜਪੇਗਾ ਤੇ ਸਾਰੇ ਤੇਰੇ ਦੁੱਖ ਵੀ ਦੂਰ ਹੋ ਜਾਣਗੇ। ਜਦੋਂ ਤੇਰੇ ਦੁੱਖ ਦੂਰ ਹੋ ਗਏ ਤੇ ਫਿਰ ਐਸੀ ਅਵਸਥਾ ਤੇਰੀ ਬਣ ਜਾਏਗੀ ਜਪਦਿਆਂ ਜਪਦਿਆਂ, ਜੋ ਮੰਗਹਿ ਸੋਈ ਸੋਈ ਪਾਵੇ। ਸੇਵ ਹਰ ਕੇ ਚਰਨ ਰਸਾਇਣ। ਜੋ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਸਾਰੇ ਰਸਾਂ ਦਾ ਘਰ ਹੈ, ਉਸ ਦਾ ਨਾਮ ਜਪ ਕੇ, ਉਸ ਦੀ ਸੇਵਾ ਕਰਕੇ ਇਸ ਰਸਨਾ ਤੋਂ ਤੂੰ ਜੋ ਵੀ ਮੰਗੇਗਾ ਉਹ ਤੈਨੂੰ ਪ੍ਰਾਪਤ ਹੋ ਜਾਵੇਗਾ, ਮਿਲ ਜਾਵੇਗਾ। ਇੰਨੀ ਤੇਰੀ ਉੱਚੀ ਅਵਸਥਾ ਹੋ ਜਾਵੇਗੀ। ਗੁਰਦੇਵ ਕਹਿ ਰਹੇ ਨੇ ਫਿਰ ਇੱਥੇ ਹੀ ਬਸ ਨਹੀਂ, ਜਨਮ ਮਰਨ ਦੋਹੋਂ ਤੇ ਛੂਟੈ, ਭਵਜਲ ਜਗਤ ਤਰਾਇਣ। ਨਿਰਾ ਇਹ ਨਹੀਂ ਕਿ ਪ੍ਰਭੂ ਦੀ ਸੇਵਾ ਭਗਤੀ ਕਰਨ ਵਾਲਾ ਮਨੁੱਖ, ਤੂੰ ਜੋ ਆਪਣੀ ਰਸਨਾ ਤੋਂ ਮੰਗੇਗਾ ਉਹ ਤਾਂ ਤੈਨੂੰ ਪ੍ਰਾਪਤ ਹੋਵੇਗਾ ਹੀ, ਤੇ ਜਨਮ ਮਰਨ ਵੀ ਤੇਰਾ ਕੱਟਿਆ ਜਾਵੇਗਾ। ਜਦੋਂ ਤੂੰ ਉਹਦਾ ਨਾਮ ਜਪੇਂਗਾ ਰਸਨਾ ਦੁਆਰਾ, ਤੇਰਾ ਜੰਮਣਾ ਮਰਨਾ ਵੀ ਉਹ ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਕੱਟ ਦੇਵੇਗਾ। ਤੇ ਜਿਹੜਾ ਇਹ ਦੁੱਖਾਂ ਦਾ ਸਮੁੰਦਰ ਹੈ, ਸੰਸਾਰ ਸਮੁੰਦਰ ਦੁੱਖਾਂ ਦਾ ਸਮੁੰਦਰ ਹੈ, ਇਸ ਸਮੁੰਦਰ ਤੋਂ ਤਰ ਜਾਵੇਂਗਾ। 84 ਲੱਖ ਜੂਨਾਂ ਤੋਂ ਤੈਨੂੰ ਮੁਕਤੀ ਪ੍ਰਾਪਤ ਹੋ ਜਾਵੇਗੀ ਜਦੋਂ ਤੂੰ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਨਾਮ ਜਪੇਂਗਾ ਇਸ ਰਸਨਾ ਦਾ ਦੁਆਰਾ। ਗੁਰਦੇਵ ਕਹਿੰਦੇ ਕਿ ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਖੋਜ ਕਰਦਿਆਂ ਕਰਦਿਆਂ ਪ੍ਰਭੂ ਦੇ ਜਿਹੜੇ ਦਾਸ ਨੇ ਉਹ ਇਸ ਨੂੰ ਜਾਣ ਜਾਂਦੇ ਨੇ। ਨਾਮ ਜਪਦਿਆਂ ਜਪਦਿਆਂ ਇੱਕ ਐਸੀ ਅਵਸਥਾ ਆ ਜਾਂਦੀ ਹੈ ਕਿ ਉਹ ਜਾਣ ਜਾਂਦੇ ਨੇ ਤੇ ਫਿਰ ਉਹ ਕਿਸੇ ਦਾ ਆਸਰਾ ਨਹੀਂ ਤੱਕਦੇ। ਸੰਸਾਰ ਦੇ ਵਿੱਚ ਰਹਿੰਦਿਆਂ ਉਹ ਕਿਸੇ ਮਨੁੱਖ ਦਾ ਆਸਰਾ ਨਹੀਂ ਤੱਕਦੇ। ਜੇ ਉਹ ਆਸਰਾ ਤੱਕਦੇ ਨੇ ਕੇਵਲ ਤੇ ਕੇਵਲ ਉਸ ਨਿਰੰਕਾਰ, ਉਸ ਪ੍ਰਭੂ ਦਾ ਜਿਹਦਾ ਉਹ ਸਿਮਰਨ ਕਰਦੇ ਨੇ। ਉਹ ਇਹ ਗੱਲ ਜਾਣ ਜਾਂਦੇ ਨੇ। ਗੁਰਦੇਵ ਕਹਿੰਦੇ ਕਿ ਅਬਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਤੇ ਜੇ ਤੂੰ ਚਾਹੁੰਦਾ ਹੈ ਕਿ ਕਦੇ ਨਾ ਮੁੱਕਣ ਵਾਲਾ ਸੁੱਖ ਜਿਹੜਾ ਹੈ ਉਹ ਮੈਨੂੰ ਪ੍ਰਾਪਤ ਹੋ ਜਾਵੇ, ਜਿਹੜਾ ਲੋਕ ਤੇ ਪਰਲੋਕ ਦੇ ਵਿੱਚ ਦੋ ਜਗ੍ਹਾ ਤੇਰੀ ਸਹਾਇਤਾ ਕਰੇ, ਤਾਂ ਗੁਰਦੇਵ ਕਹਿ ਰਹੇ ਹਨ ਕਿ ਉਸ ਪਰਮਾਤਮਾ ਦਾ ਸਿਮਰਨ ਕਰ, ਉਹਦੇ ਨਾਮ ਨੂੰ ਜਪਣਾ ਕਰ। ਜਦੋਂ ਤੂੰ ਉਹਦਾ ਨਾਮ ਜਪੇਂਗਾ ਤੇ ਉਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਤੇਰੀ ਸਹਾਇਤਾ ਕਰੇਗਾ। ਬਾਣੀ ਦੇ ਬਚਨ ਨੇ ਕਿ ਜਪਣ ਦੇ ਨਾਲ, ਰਸਨਾ ਦੇ ਨਾਲ ਜਦੋਂ ਅਸੀਂ ਜਪਦੇ ਹਾਂ, ਜਿਹੜੇ ਉਹਦੇ ਗੁਣ ਗਾਏ ਜਾਂਦੇ ਨੇ, ਤੇ ਰਸਨਾ ਨਾਲ ਜਪਣ ਨਾਲ ਕੀ ਹੁੰਦਾ ਹੈ? ਨਾਨਕ ਭੌਜਲ ਪਾਰ ਪਰੈ ਜੋ ਗਾਵੈ ਪ੍ਰਭ ਕੇ ਗੀਤ। ਜਿਹੜੇ ਮਨੁੱਖ ਰਸਨਾ ਦੁਆਰਾ ਜਪਦੇ ਨੇ, ਉਹਦਾ ਸਿਮਰਨ ਕਰਦੇ ਨੇ, ਉਹ ਇਸ ਸੰਸਾਰ ਸਮੁੰਦਰ ਤੋਂ ਤਰ ਜਾਂਦੇ ਨੇ ਤੇ ਅਕਾਲ ਪੁਰਖ ਵਾਹਿਗੁਰੂ ਉਹਨਾਂ ਦਾ ਜੰਮਣਾ ਮਰਨਾ ਕੱਟ ਦਿੰਦਾ। ਉਹ ਮੁੜ ਕੇ ਜੋਨੀਆਂ ਦੇ ਵਿੱਚ ਨਹੀਂ ਪੈਂਦੇ, ਉਹ ਸੰਸਾਰ ਤੋਂ ਮੁਕਤ ਹੋ ਜਾਂਦੇ ਨੇ। ਸੋ ਕੱਲ੍ਹ ਦੇ ਪਾਵਨ ਸ਼ਬਦ ਵਿੱਚ ਆਪਾਂ ਵਿਚਾਰ ਕੀਤੀ, ਰਸਨਾ ਜਪੀਐ ਏਕ ਨਾਮ। ਇਸ ਰਸਨਾ ਦੇ ਨਾਲ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਨਾਮ ਨੂੰ ਜਪਣਾ ਕਰ। ਗੁਰਦੇਵ ਕਹਿੰਦੇ ਕਿ ਈਹਾਂ ਸੁਖ ਆਨੰਦ ਘਣਾ। ਈਹਾਂ ਦਾ ਭਾਵ ਹੈ ਆ ਲੋਕ ਜਿਸ ਵਿੱਚ ਅਸੀਂ ਰਹਿ ਰਹੇ ਹਾਂ, ਇੱਥੇ ਸੁੱਖਾਂ ਦੀ ਪ੍ਰਾਪਤੀ ਹੋਵੇਗੀ। ਤੇ ਆਗੇ ਦਾ ਭਾਵ ਹੈ ਪਰਲੋਕ। ਜਦੋਂ ਅਸੀਂ ਇਸ ਸੰਸਾਰ ਨੂੰ ਛੱਡ ਕੇ ਜਾਵਾਂਗੇ, ਅਸੀਂ ਪਰਲੋਕ ਦੇ ਵਿੱਚ ਚਲੇ ਜਾਣਾ। ਇਹ ਸੰਸਾਰ ਅਸੀਂ ਛੱਡ ਦੇਣਾ, ਇਹ ਦੇਸ਼ ਅਸੀਂ ਛੱਡ ਕੇ ਚਲੇ ਜਾਣਾ, ਇਹ ਲੋਕ ਸਾਡਾ ਨਹੀਂ ਹੈ। ਇੱਥੇ ਤਾਂ ਅਸੀਂ ਭੇਜੇ ਹੋਏ ਆਏ ਹਾਂ। ਜਿੱਦੇ ਸਾਨੂੰ ਆਵਾਜ਼ ਮਾਰ ਲਈ, ਉਹਦੇ ਸਾਨੂੰ ਇਹ ਲੋਕ ਛੱਡਣਾ ਪੈਣਾ, ਛੱਡ ਕੇ ਜਾਣਾ ਪੈਣਾ। ਫਿਰ ਗੁਰਦੇਵ ਕਹਿ ਰਹੇ ਹਨ ਕਿ ਆਗੇ ਜੀ ਕੈ ਸੰਗ ਕਾਮ। ਜਿਹੜਾ ਤੂੰ ਇਸ ਮਾਤ ਲੋਕ ਦੇ ਵਿੱਚ ਰਹਿ ਕੇ ਰਸਨਾ ਦੁਆਰਾ ਨਾਮ ਜਪੇਂਗਾ, ਉਹ ਪਿਆਰਿਆ ਆਗੇ ਦਾ ਭਾਵ ਹੈ ਪਰਲੋਕ ਦੇ ਵਿੱਚ ਵੀ ਤੇਰੇ ਕੰਮ ਆਵੇਗਾ, ਉੱਥੇ ਵੀ ਉਹ ਤੇਰੀ ਸਹਾਇਤਾ ਕਰੇਗਾ। ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਸਾਹਿਬ ਮਨੁੱਖਤਾ ਨੂੰ ਇਸ ਤਰ੍ਹਾਂ ਉਪਦੇਸ਼ ਕਰ ਰਹੇ ਹਨ ਭਾਈ।
ਗੌੜੀ ਮਹੱਲਾ ਪੰਜਵਾਂ।
ਗੌੜੀ ਰਾਗਣੀ ਹੈ ਪਿਆਰਿਓ, ਇਸ ਨੂੰ ਰਾਗਾਂ 'ਚ ਗਾਇਆ ਜਾਂਦਾ ਹੈ। ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ।
ਜਾ ਕੋ ਬਿਸਰੈ RAM ਨਾਮ ਤਾਹੂ ਕੋ ਪੀਰ।
ਇਸ ਮਾਤ ਲੋਕ ਤੇ ਆਇਆ, ਆਏ ਤਾਂ ਨਾਮ ਜਪਣ ਲਈ ਹਾਂ, ਪਰ ਜੇ ਸਾਨੂੰ ਉਹ ਪ੍ਰਭੂ ਪਿਆਰਾ ਖਸਮ ਹੀ ਭੁੱਲ ਗਿਆ, ਤੇ ਫਿਰ ਤਾਂ ਦੁੱਖ ਹੀ ਵਿਆਪਣਗੇ। ਬਾਣੀ ਦੇ ਵੀ ਬਚਨ ਨੇ, ਬਾਣੀ ਵੀ ਇਹ ਗੱਲ ਕਹਿੰਦੀ ਹੈ ਕਿ ਦੁੱਖ ਉਹਨਾਂ ਨੂੰ ਵਿਆਪਦੇ ਆ ਜਦੋਂ ਉਹਨਾਂ ਨੂੰ ਭੁੱਲ ਜਾਂਦਾ ਹੈ। ਉਹ ਦੁਖੀ ਹੁੰਦੇ ਨੇ ਸੰਸਾਰ ਦੇ ਵਿੱਚ ਰਹਿ ਕੇ, ਦੁੱਖ ਉਠਾਉਂਦੇ ਨੇ। ਜਿਨ੍ਹਾਂ ਦੇ ਹਿਰਦੇ ਦੇ ਵਿੱਚੋਂ ਉਹ ਅਕਾਲ ਪੁਰਖ ਵਾਹਿਗੁਰੂ ਭੁੱਲ ਜਾਂਦਾ ਹੈ ਤੇ ਜਨਮ ਮਰਨ ਦੀ ਪੀੜਾ ਜਿਹੜੀ ਹੈ ਉਹ ਬਣੀ ਰਹਿੰਦੀ ਹੈ।
ਸਾਧ ਸੰਗਤ ਮਿਲ ਹਰ ਰਵਹਿ ਸੇ ਗੁਣੀ ਗਹੀਰ।
ਸਤ ਸੰਗ ਦੇ ਵਿੱਚ ਜਾ, ਸਤ ਸੰਗ ਦੇ ਵਿੱਚ ਜਾ ਕੇ ਜਿਹੜੇ ਰੱਬ ਦੇ ਪਿਆਰੇ ਨੇ, ਜਿਹੜੇ ਉਸ ਹਰੀ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਉਚਾਰਦੇ ਨੇ, ਉਹਨਾਂ ਦੇ ਨਾਲ ਮਿਲ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਸ਼ੁਭ ਗੁਣਾਂ ਨੂੰ ਗਾਉਣਾ ਕਰ। ਜੇ ਤੂੰ ਪਿਆਰਿਆ ਉਹਦੇ ਗੁਣ ਗਾਏਗਾ ਤੇ ਇਸ ਸੰਸਾਰ ਸਮੁੰਦਰ ਦੇ ਵਿੱਚੋਂ ਤਰ ਜਾਏਗਾ। ਰਹਾਉ ਦਾ ਵਿਸ਼ਰਾਮ ਦੇ ਕੇ ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਜਾ ਕੋ ਗੁਰਮੁਖ ਹਿਰਦੈ ਬੁੱਧ।
ਜਿਹੜੇ ਉਹਦੇ ਪਿਆਰੇ ਗੁਰਮੁਖ ਜਨ ਹਨ, ਉਹਨਾਂ ਦੇ ਹਿਰਦੇ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਨੇ ਸਿਮਰਨ ਦੀ ਬੁੱਧੀ ਜਿਹੜੀ ਹੈ ਉਹਨਾਂ ਨੂੰ ਬਖਸ਼ਿਸ਼ ਕੀਤੀ ਹੈ। ਜਿਹੜੇ ਉਹਦਾ ਨਾਮ ਜਪ, ਸਤਸੰਗ ਕਰਦੇ ਨੇ, ਨਾਮ ਜਪਦੇ ਨੇ, ਉਹ ਵੈਸੀ ਬੁੱਧੀ ਉਹਨਾਂ ਨੂੰ ਬਖਸ਼ ਦਿੰਦਾ ਹੈ।
ਤਾ ਕੇ ਕਰ ਤਲ ਨਵ ਨਿਧ ਸਿੱਧ।
ਤੇ ਉਹਨਾਂ ਗੁਰਮੁਖ ਜਨਾਂ ਦੇ ਹੱਥ ਦੇ ਉੱਤੇ ਹੀ ਸਮਝ ਲਓ, ਹੱਥ ਦੀ ਤਲੀ ਦੇ ਉੱਤੇ ਨੌ ਨਿਧੀਆਂ ਤੇ ਸਿੱਧੀਆਂ ਉਹਨਾਂ ਦੀ ਹੱਥ ਦੀ ਤਲੀ ਦੇ ਉੱਤੇ ਟਿਕੀਆਂ ਹੁੰਦੀਆਂ ਨੇ। ਇਹ ਰਿੱਧ ਸਿੱਧ ਜਿਹੜੀ ਹੈ ਇਹ ਨਾਮ ਦੀ ਦਾਸੀ ਹੈ, ਬਾਣੀ ਕਹਿੰਦੀ ਹੈ ਨਾਵੈ ਕੀ ਦਾਸੀ। ਪਰ ਜਿਹੜੇ ਉਹ ਰੱਬ ਦੇ ਪਿਆਰੇ ਨੇ ਉਹਨਾਂ ਦੀ ਹੱਥ ਦੀ ਤਲੀ ਦੇ ਉੱਪਰ ਹੀ ਇਹ ਸਿੱਧੀਆਂ ਰਿੱਧੀਆਂ ਨਿਧੀਆਂ ਇਹ ਟਿਕੀਆਂ ਰਹਿੰਦੀਆਂ ਹਨ।
ਜੋ ਜਾਣੈ ਹਰ ਪ੍ਰਭ ਧਨੀ।
ਧਨੀ ਦਾ ਭਾਵ ਹੈ ਮਾਲਕ, ਉਹ ਪ੍ਰਭੂ ਪਤੀ ਖਸਮ। ਜੋ ਪੁਰਸ਼ ਉਸ ਹਰੀ ਪ੍ਰਭੂ ਮਾਲਕ ਨੂੰ ਜਾਣਦੇ ਹਨ, ਜਿਹੜੇ ਜਾਣ ਜਾਂਦੇ ਹਨ,
ਕਿਛ ਨਾਹੀ ਤਾਕੈ ਕਮੀ।
ਤੇ ਉਹਨਾਂ ਨੂੰ ਫਿਰ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਂਦੀ।
ਜਿਹੜੇ ਉਹਦਾ ਭਾਣਾ ਮੰਨਦੇ ਨੇ, ਉਹਦਾ ਹੁਕਮ ਮੰਨਦੇ ਨੇ, ਉਹਦੀ ਰਜ਼ਾ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਫਿਰ ਕਿਸੇ ਚੀਜ਼ ਦਾ ਘਾਟਾ ਨਹੀਂ ਆਉਂਦਾ, ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਆਉਂਦੀ।
ਕਰਨੈ ਹਾਰ ਪਛਾਨਿਆ।
ਜਿਨ੍ਹਾਂ ਮਹਾਂਪੁਰਖਾਂ ਨੇ ਰੱਬ ਦੀ ਬੰਦਗੀ ਕਰਕੇ ਉਹਦੇ ਨਾਮ ਨੂੰ ਜਪ ਕੇ, ਕਰਨੇ ਹਾਰ ਦਾ ਭਾਵ ਹੈ ਕਿ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੂੰ ਪਛਾਣਿਆ ਹੈ।
ਸਰਬ ਸੁਖ ਰੰਗ ਮਾਣਿਆ।
ਤੇ ਜਿਨ੍ਹਾਂ ਨੇ ਜਾਣ ਲਿਆ, ਉਹਨਾਂ ਨੇ ਫਿਰ ਸੰਸਾਰ ਦੇ ਸਾਰੇ ਸੁੱਖ ਜਿਹੜੇ ਨੇ ਉਹ ਭੋਗੇ, ਆਨੰਦ ਮਾਣਿਆ ਹੈ।
ਹਰ ਤਨ ਜਾ ਕੈ ਗ੍ਰਹਿ ਵਸੈ।
ਜਿਸ ਦੇ ਗ੍ਰਹਿ ਦਾ ਭਾਵ ਹੈ ਹਿਰਦਾ। ਜਿਸ ਮਨੁੱਖ ਦੇ, ਜਿਸ ਗੁਰਮੁਖ ਪਿਆਰੇ ਦੇ ਹਿਰਦੇ ਦੇ ਅੰਦਰ ਉਹ ਹਰੀ ਦਾ ਨਾਮ ਦਾ ਧਨ ਜਿਹੜਾ ਹੈ, ਨਾਮ ਧਨ ਵਸਦਾ ਹੈ।
ਕਹੋ ਨਾਨਕ ਤਿਨ ਸੰਗ ਦੁਖ ਨਸੈ।
ਤੇ ਐਸੇ ਮਨੁੱਖ ਦੀ, ਐਸੇ ਗੁਰਮੁਖ ਪਿਆਰੇ ਸੰਤ ਜਨ ਮਹਾਂਪੁਰਖ ਦੀ ਸੰਗਤ ਕੀਤਿਆਂ ਜਿਹੜੇ ਦੁੱਖ ਨੇ ਉਹ ਨਾਸ ਹੋ ਜਾਂਦੇ ਨੇ, ਨਸ ਜਾਂਦੇ ਹਨ। ਇੱਥੇ ਹੀ ਸਮਾਪਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਸ ਪਵਿੱਤਰ ਪਾਵਨ ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਸਾਧ ਸੰਗਤ ਗੁਰੂ ਦੇ ਦਰ ਦਾ ਕੂਕਰ ਜਾਣ ਕੇ, ਆਪਣੇ ਦਰ ਦਾ ਭਿਖਾਰੀ ਜਾਣ ਕੇ ਮਾਫ ਕਰ ਦੇਣੀ। ਬਚਨ ਉਪਦੇਸ਼ ਗੁਰੂ ਕਾ ਜਾਣ ਕੇ ਹਿਰਦੇ 'ਚ ਵਸਾਉਣਾ, ਤਾਂ ਕਿ ਦਾਸ ਦਾ ਤੇ ਆਪ ਜੀ ਸਾਰਿਆਂ ਦਾ ਜੋ ਗੁਰੂ ਦੀ ਹਜ਼ੂਰੀ ਵਿੱਚ ਗੁਜ਼ਾਰਿਆ ਸਮਾਂ ਹੈ ਉਹ ਲੇਖੇ ਵਿੱਚ ਪੈ ਸਕੇ, ਜਿਸ ਨਾਲ ਅਸੀਂ ਹੋ ਜਾਈਏ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ।
ਹਰ ਤਨ ਜਾ ਕੈ ਗ੍ਰਹਿ ਵਸੈ, ਕਹੋ ਨਾਨਕ ਤਿਨ ਸੰਗ ਦੁਖ ਨਸੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।